ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੀ ਪਹਿਲੀ ਉਦਾਸੀ ਲਾਹੌਰ ਵਿੱਚ। ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਗੁਰੂ ਜੀ ਸਤੰਬਰ 1507 ਵਿੱਚ ਸੁਲਤਾਨਪੁਰ ਤਲਵੰਡੀ ਤੋਂ ਚੱਲ ਪਏ। ਗੁਰੂ ਜੀ ਦਾ ਇਹ ਇਰਾਦਾ ਆਪਣੇ ਬਿਰਧ ਮਾਤਾ-ਪਿਤਾ ਨੂੰ ਪ੍ਰਚਾਰਕ ਸਫ਼ਰ ਉੱਤੇ ਜਾਣ ਦੀ ਸੂਚਨਾ ਦੇਣ ਦਾ ਸੀ। ਲਾਹੌਰ ਪੁੱਜ ਕੇ ਗੁਰੂ ਜੀ ਨੇ ਜਵਾਹਰ ਮੱਲ ਦੇ ਚੁਹੱਟੇ ਵਿੱਚ ਇੱਕ ਖੂਹ ਦੇ ਕੋਲ ਪਿੱਪਲ ਹੇਠ ਆ ਡੇਰਾ ਕੀਤਾ। ਇੱਥੇ ਹੁਣ ਗੁਰਦੁਆਰਾ ਬਣਿਆ ਹੋਇਆ ਹੈ। ਲਾਹੌਰ ਦੇ ਇੱਕ ਧਨਾਢ ਖੱਤਰੀ ਦੁਨੀ ਚੰਦ ਨੇ ਬ੍ਰਾਹਮਣਾਂ ਅਤੇ ਸਾਧਾਂ ਨੂੰ ਆਪਣੇ ਪਿਤਾ ਦੇ ਨਿਮਿਤ ਸਰਾਧ ਦੇ ਉੱਤੇ ਭੋਜਨ ਲਈ ਬੁਲਾਇਆ ਹੋਇਆ ਸੀ। ਹੋਰਨਾਂ ਹਿੰਦੂਆਂ ਦੀ ਤਰ੍ਹਾਂ ਉਸ ਦਾ ਵੀ ਇਹ ਵਿਸ਼ਵਾਸ ਸੀ ਕਿ ਸਰਾਧਾਂ ਦੇ ਦਿਨ ਅੱਸੂ ਵਦੀ 15 ਤੱਕ ਅਥਵਾ ਅੱਸੂ ਦੀ ਪੁੰਨਿਆ ਤੋਂ ਮੱਸਿਆ ਤੱਕ ਵਿੱਚ ਬ੍ਰਾਹਮਣਾਂ ਨੂੰ ਖੁਆਇਆ ਹੋਇਆ ਅੰਨ ਅਤੇ ਉਨ੍ਹਾਂ ਨੂੰ ਕੀਤਾ ਹੋਇਆ ਦਾਨ ਪਿੱਤਰ ਲੋਕ ਵਿੱਚ ਮਰ ਚੁੱਕੇ ਪ੍ਰਾਣੀ ਤੱਕ ਪਹੁੰਚ ਜਾਂਦਾ ਹੈ। ਗੁਰੂ ਜੀ ਨੇ ਉਸ ਨੂੰ ਸਮਝਾਇਆ ਕਿ ਪਿੱਤਰ ਲੋਕ ਨਾਂ ਦੀ ਚੀਜ਼ ਕੋਈ ਹੀ ਨਹੀਂ ਹੈ। ਮਰਨ ਮਗਰੋਂ ਆਪਣੇ ਕੀਤੇ ਕਰਮਾਂ ਦੇ ਅਨੁਸਾਰ ਜਾਂ ਮਨੁੱਖ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ ਤਾਂ ਫਿਰ ਹੋਰ ਜੂਨ ਵਿੱਚ ਪੈ ਜਾਂਦਾ ਹੈ। ਬ੍ਰਾਹਮਣਾਂ ਦਾ ਖਾਧਾ ਹੋਇਆ ਭੋਜਨ ਵੀ ਅਤੇ ਦਾਨ ਪੁੰਨ ਦੀਆਂ ਵਸਤੂਆਂ ਵੀ ਮਰ ਚੁੱਕੇ ਪ੍ਰਾਣੀ ਨੂੰ ਨਹੀਂ ਮਿਲਦੀਆਂ, ਸਗੋਂ ਬ੍ਰਾਹਮਣਾਂ ਦੀ ਉਦਰ ਪੂਰਤੀ ਦਾ ਸਾਧਨ ਹੀ ਬਣਦੀਆਂ ਹਨ। ਮਾਪਿਆਂ ਦੀ ਸੇਵਾ ਉਨ੍ਹਾਂ ਦੇ ਜਿਉਂਦਿਆਂ ਹੀ ਕਰਨੀ ਚਾਹੀਦੀ ਹੈ। ਦੁਨੀ ਚੰਦ ਨੂੰ ਇਹ ਸਮਝਾਇਆ ਕਿ ਉਸ ਦਾ ਇਕੱਤਰ ਕੀਤਾ ਹੋਇਆ ਧਨ ਮਾਲ ਉਸ ਦੇ ਮਰਨ ਮਗਰੋਂ ਇਸ ਦੁਨੀਆ ਵਿੱਚ ਹੀ ਰਹਿ ਜਾਣਾ, ਇਸ ਲਈ ਧਨ ਪਦਾਰਥਾਂ ਨੂੰ ਗਰੀਬਾਂ ਅਤੇ ਲੋੜਵੰਦਾਂ ਵਿੱਚ ਵੰਡ ਦੇਣਾ ਚਾਹੀਦਾ ਹੈ। ਇੰਜ ਕੀਤਿਆਂ ਪ੍ਰਭੂ ਪ੍ਰਸੰਨ ਹੁੰਦੇ ਹਨ। ਤਲਵੰਡੀ ਵਿੱਚ ਲਾਹੌਰ ਤੋਂ ਤਲਵੰਡੀ ਆਏ। ਇੱਥੇ ਆਪਣੇ ਮਾਤਾ-ਪਿਤਾ ਨੂੰ ਮਿਲੇ। ਬਾਬਾ ਕਾਲੂ ਜੀ ਦੀ ਉਮਰ ਉਸ ਸਮੇਂ ਲਗਭਗ 67 ਵਰ੍ਹਿਆਂ ਦੀ ਹੋ ਚੁੱਕੀ ਸੀ। ਗੁਰੂ ਜੀ ਦਾ ਪ੍ਰਚਾਰਕ ਸਫ਼ਰਾਂ ਉੱਤੇ ਜਾਣ ਦਾ ਫੈਸਲਾ ਸੁਣ ਕੇ ਉਹ ਬਹੁਤ ਹੈਰਾਨ ਅਤੇ ਦੁਖੀ ਹੋਏ। ਮਾਤਾ-ਪਿਤਾ ਨੂੰ ਦੁੱਖ ਇਸ ਗੱਲ ਦਾ ਸੀ ਕਿ ਬੁਢਾਪੇ ਵਿੱਚ ਉਨ੍ਹਾਂ ਦੀ ਸਹਾਇਤਾ ਕਰਨ ਵਾਲਾ ਇੱਕੋ ਇੱਕ ਪੁੱਤਰ ਉਨ੍ਹਾਂ ਨੂੰ ਛੱਡ ਕੇ ਲੰਮੇ ਸਮੇਂ ਲਈ ਜਾ ਰਿਹਾ ਹੈ। ਉਸ ਦੇ ਵਾਪਸ ਆਉਣ ਤੱਕ ਸ਼ਾਇਦ ਉਹ ਜਿਉਂਦੇ ਵੀ ਹੋਣ ਜਾਂ ਨਹੀਂ। ਮਾਤਾ-ਪਿਤਾ ਨੇ ਬਥੇਰੇ ਮਿੰਨਤਾਂ ਤਰਲੇ ਕੀਤੇ, ਪਰ ਸਤਿਗੁਰੂ ਜੀ ਆਪਣੇ ਫੈਸਲੇ 'ਤੇ ਦ੍ਰਿੜ ਰਹੇ। ਸਾਰੇ ਸੰਸਾਰ ਦੇ ਦੁੱਖਾਂ ਕਸ਼ਟਾਂ ਦੇ ਸਾਹਮਣੇ ਮਾਤਾ-ਪਿਤਾ ਦੇ ਦੁੱਖ, ਭੈਣ, ਪਤਨੀ ਅਤੇ ਬੱਚਿਆਂ ਦੇ ਮੋਹ ਉਨ੍ਹਾਂ ਨੂੰ ਬਹੁਤ ਤੁੱਛ ਜਿਹਾ ਜਾਪਦਾ ਸੀ। ਐਮਨਾਬਾਦ ਵਿੱਚ ਗੁਰੂ ਜੀ ਤਲਵੰਡੀ ਤੋਂ 50 ਕੁ ਮੀਲਾਂ ਦੀ ਵਿੱਥ 'ਤੇ ਹੈ। ਉਦੋਂ ਇਸ ਦਾ ਨਾਮ ਸੈਦਪੁਰ ਹੁੰਦਾ ਸੀ ਤੇ ਜੋ ਸ਼ਹੀਦਪੁਰ ਦਾ ਵਿਗੜਿਆ ਹੋਇਆ ਰੂਪ ਸੀ। ਇੱਥੇ ਆਪ ਸੁੱਚੀ ਸੁੱਚੀ ਕਿਰਤ ਕਰਨ ਵਾਲੇ ਪਰ ਅਤਿ ਗਰੀਬੜੇ ਜਿਹੇ ਮਨੁੱਖ ਭਾਈ ਲਾਲੋ ਦੇ ਘਰ ਜਾ ਠਹਿਰੇ। ਭਾਈ ਲਾਲੋ ਜੀ ਤਰਖਾਣਾਂ ਦਾ ਕੰਮ ਕਰਦੇ ਸਨ। ਇਲਾਕੇ ਦੇ ਹਿੰਦੂਆਂ ਅਤੇ ਵਿਸ਼ੇਸ਼ ਕਰਕੇ ਬ੍ਰਾਹਮਣਾਂ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ। ਉੱਚ ਖੱਤਰੀ ਜਾਤ ਦਾ ਗੁਰੂ ਨਾਨਕ ਨੀਚ ਸ਼ੂਦਰ ਲਾਲੋ ਦੇ ਘਰ ਠਹਿਰਿਆ ਹੈ। ਪਰ ਸਤਿਗੁਰੂ ਨੂੰ ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪਿਆ, ਕਿਉਂਕਿ ਆਪ ਜੀ ਦਾ ਤਾਂ ਮਿਸ਼ਨ ਹੀ ਬ੍ਰਾਹਮਣਾਂ ਦੀ ਵਰਨ ਵੰਡ ਨੂੰ ਤੋੜ ਕੇ ਨੀਚਾਂ ਨੂੰ ਊਚ ਬਣਾ ਕੇ ਸਭ ਮਨੁੱਖਾਂ ਨੂੰ ਬਰਾਬਰ ਦੇ ਭਾਈ ਬਣਾਉਣਾ ਸੀ। ਇਸੇ ਲਈ ਤਾਂ ਆਪ ਜੀ ਨੇ ਆਖਿਆ ਸੀ, "ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ। ਨਾਨਕ ਤਿਨ ਕੇ ਸੰਗ ਸਾਥ, ਵੰਡਿਆ ਸਿਉ ਕਿਆ ਰੀਸ। ਜਿਥੇ ਨੀਚ ਸਮਾਲੀਅਨਿ, ਤਿਥੇ ਨਦਰ ਤੇਰੀ ਬਖ਼ਸ਼ੀਸ।" ਜਾਤ ਅਭਿਮਾਨੀ ਬ੍ਰਾਹਮਣਾਂ ਨੂੰ ਗੁਰੂ ਜੀ ਵਿਰੁੱਧ ਪ੍ਰਚਾਰ ਕਰਨ ਦਾ ਹੋਰ ਮੌਕਾ ਮਿਲ ਗਿਆ। ਜਦੋਂ ਗੁਰੂ ਜੀ ਨੇ ਇਲਾਕੇ ਦੇ ਨਵਾਬ ਜ਼ਾਲਮ ਖਾਂ ਦੇ ਇੱਕ ਧਨਾਢ ਅਹਿਲਕਾਰ ਮਲਕ ਭਾਗੋ ਦੇ ਪ੍ਰੀਤੀ ਭੋਜਨ ਨੂੰ ਠੁਕਰਾ ਦਿੱਤਾ। ਮਲਕ ਭਾਗੋ ਨੇ ਇਸ ਬ੍ਰਹਮ ਭੋਜ ਉੱਤੇ ਇਲਾਕੇ ਭਰ ਦੇ ਸਾਧਾਂ ਸੰਤਾਂ, ਬ੍ਰਾਹਮਣਾਂ ਅਤੇ ਨਗਰ ਦੇ ਪਤਵੰਤੇ ਸੱਜਣਾਂ ਨੂੰ ਸੱਦਿਆ ਹੋਇਆ ਸੀ। ਇਹ ਭੋਜ ਉਹ ਆਪਣੇ ਪਿਤਾ ਦੇ ਸਰਾਧ ਦੇ ਸੰਬੰਧ ਵਿੱਚ ਦੇ ਰਿਹਾ ਸੀ। ਮਲਕ ਭਾਗੋ ਬਹੁਤ ਧਨਾਢ ਪੁਰਸ਼ ਸੀ, ਇਸ ਕਰਕੇ ਨਗਰ ਦੇ ਲੋਕ ਉਸ ਦਾ ਬਹੁਤ ਆਦਰ ਮਾਣ ਕਰਦੇ ਸਨ। ਗੁਰੂ ਜੀ ਨੇ ਉਸ ਦੇ ਇਸ ਬ੍ਰਹਮ ਭੋਜ ਦੇ ਸੱਦੇ ਨੂੰ ਠੁਕਰਾ ਦਿੱਤਾ ਤਾਂ ਉਹ ਬਹੁਤ ਗੁੱਸੇ ਵਿੱਚ ਆਇਆ। ਉਹ ਇਸ ਗੱਲੋਂ ਬਹੁਤ ਦੁਖੀ ਸੀ ਕਿ ਗੁਰੂ ਨਾਨਕ ਦੇਵ ਜੀ ਇੱਕ ਸ਼ੂਦਰ ਅਤੇ ਗਰੀਬੜੇ ਜਿਹੇ ਬੰਦੇ ਲਾਲੋ ਦੇ ਘਰ ਠਹਿਰੇ ਹੋਏ ਸਨ। ਉਨ੍ਹਾਂ ਨੇ ਉਸ ਦੇ ਬ੍ਰਹਮ ਭੋਜ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ। ਜਦੋਂ ਦੋ ਤਿੰਨ ਵਾਰ ਸੱਦਾ ਭੇਜਿਆ ਗਿਆ ਤਾਂ ਗੁਰੂ ਜੀ ਬ੍ਰਹਮ ਭੋਜ ਉੱਤੇ ਪਹੁੰਚ ਗਏ, ਪਰ ਉਨ੍ਹਾਂ ਨੇ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ। ਭਰੇ ਇਕੱਠ ਵਿੱਚ ਗੁਰੂ ਜੀ ਨੇ ਬੜੀ ਦਲੇਰੀ ਨਾਲ ਮਲਕ ਭਾਗੋ ਨੂੰ ਆਖਿਆ ਕਿ ਉਸ ਦੀ ਕਮਾਈ ਹੇਰਾ-ਫੇਰੀ ਦੀ ਕਮਾਈ ਹੈ, ਰਿਸ਼ਵਤ ਦੀ ਕਮਾਈ ਹੈ। ਉਸ ਨੇ ਲੋਕਾਂ ਦੇ ਹੱਕ ਮਾਰ ਕੇ ਧਨ ਇਕੱਠਾ ਕੀਤਾ ਹੈ। ਉਸ ਦਾ ਭੋਜਨ ਖਾਣਾ ਤਾਂ ਗਰੀਬਾਂ ਦਾ ਖੂਨ ਪੀਣਾ ਹੈ। ਇਸ ਦੇ ਮੁਕਾਬਲੇ ਵਿੱਚ ਭਾਈ ਲਾਲੋ ਦੀ ਕਮਾਈ ਧਰਮ ਦੀ ਕਮਾਈ, ਮਿਹਨਤ ਦੀ ਕਮਾਈ ਹੈ। ਉਸ ਦੀ ਸੁੱਕੀ ਕੋਦਰੇ ਦੀ ਰੋਟੀ ਵੀ ਦੁੱਧ ਅੰਮ੍ਰਿਤ ਦੇ ਸਮਾਨ ਹੈ। ਸਤਿਗੁਰੂ ਦੇ ਇਸ ਉਪਦੇਸ਼ ਦਾ ਇਹ ਅਸਰ ਹੋਇਆ ਕਿ ਮਲਕ ਭਾਗੋ ਨੇ ਅੱਗੇ ਤੋਂ ਸੁੱਚੀ-ਸੁੱਚੀ ਕਿਰਤ ਕਰਨ ਦਾ ਪ੍ਰਣ ਲੈ ਲਿਆ। ਉਹ ਸਤਿਗੁਰਾਂ ਦੀਆਂ ਸਿੱਖਿਆਵਾਂ ਦਾ ਭਾਈ ਲਾਲੋ ਜੀ ਦੀ ਤਰ੍ਹਾਂ ਪ੍ਰਚਾਰ ਕਰਨ ਲੱਗ ਪਿਆ। ਹਰਿਦੁਆਰ ਐਮਨਾਬਾਦ ਗੁਰੂ ਜੀ ਹਰਿਦੁਆਰ ਵੱਲ ਨੂੰ ਤੁਰੇ। ਹਰਿਦੁਆਰ ਵਿਖੇ ਵਿਸਾਖੀ ਵਾਲੇ ਦਿਨ ਬਹੁਤ ਭਾਰੀ ਮੇਲਾ ਲੱਗਦਾ ਸੀ, ਜਿੱਥੇ ਦੂਰੋਂ-ਦੂਰੋਂ ਲੋਕੀ ਆਉਂਦੇ ਸੀ, ਗੰਗਾ ਨਦੀ ਵਿੱਚ ਇਸ਼ਨਾਨ ਕਰਦੇ ਸੀ।
ਬ੍ਰਾਹਮਣਾਂ ਦੀ ਵਰਨ ਵੰਡ ਨੂੰ ਤੋੜ ਕੇ ਨੀਚਾਂ ਨੂੰ ਊਚ ਬਣਾ ਕੇ ਸਭ ਮਨੁੱਖਾਂ ਨੂੰ ਬਰਾਬਰ ਦੇ ਭਾਈ ਬਣਾਉਣਾ ਸੀ।
ਇੱਥੇ ਹੀ ਉਹ ਆਪਣੇ ਪਿੱਤਰਾਂ ਨੂੰ ਸੂਰਜ ਦੇ ਰਾਹੀਂ ਪਾਣੀ ਪਹੁੰਚਾਉਂਦੇ ਸੀ।
ਇਸੇ ਲਈ ਤਾਂ ਆਪ ਨੇ ਆਖਿਆ ਸੀ, "ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ।
ਉਹ ਸੂਰਜ ਵੱਲ ਮੂੰਹ ਕਰਕੇ ਬੁੱਕ੍ਹਾਂ ਨਾਲ ਪਾਣੀ ਉਛਾਲਦੇ ਸਨ। ਉਨ੍ਹਾਂ ਦਾ ਵਿਸ਼ਵਾਸ ਸੀ ਕਿ ਸੂਰਜ ਦੇਵਤਾ ਉਹ ਪਾਣੀ ਉਨ੍ਹਾਂ ਦੇ ਵੱਡੇ-ਵਡੇਰਿਆਂ ਨੂੰ ਕਲਪਿਤ ਪਿੱਤਰ ਲੋਕ ਵਿੱਚ ਪਹੁੰਚਾ ਦੇਵੇਗਾ।
ਨਾਨਕ ਤਿਨ ਕੇ ਸੰਗ ਸਾਥ, ਵੰਡਿਆ ਸਿਉ ਕਿਉ ਰੀਸ। ਜਿਥੇ ਨੀਚ ਸਮਾਲੀਅਨਿ, ਤਿਥੇ ਨਦਰ ਤੇਰੀ ਬਖ਼ਸ਼ੀਸ।"
ਗੁਰੂ ਜੀ ਨੇ ਬੜੇ ਨਾਟਕੀ ਢੰਗ ਨਾਲ ਲੋਕਾਂ ਨੂੰ ਇਸ ਫੋਕਟ ਕਰਮ-ਕਾਂਡ ਵਜੋਂ ਵਰਜਿਆ।
ਜਾਤ ਅਭਿਮਾਨੀ ਬ੍ਰਾਹਮਣਾਂ ਨੂੰ ਗੁਰੂ ਜੀ ਦਾ ਵਿਰੁੱਧ ਪ੍ਰਚਾਰ ਕਰਨ ਦਾ ਹੋਰ ਮੌਕਾ ਮਿਲ ਗਿਆ। ਜਦੋਂ ਗੁਰੂ ਜੀ ਨੇ ਇਲਾਕੇ ਦੇ ਨਵਾਬ ਜ਼ਾਲਮ ਖਾਨ ਦੇ ਇੱਕ ਧਨਾਢ ਅਹਿਲਕਾਰ ਮਲਕ ਭਾਗੋ ਜੀ ਦੇ ਪ੍ਰੀਤੀ।
ਗੁਰੂ ਜੀ ਗੰਗਾ ਵਿੱਚ ਜਾ ਵੜੇ। ਚੜ੍ਹਦੇ ਤੇ ਲਹਿੰਦੇ ਵੱਲ ਨੂੰ ਮੂੰਹ ਕਰਕੇ ਪਾਣੀ ਨੂੰ ਉਛਾਲਣ ਲੱਗੇ। ਲੋਕ ਬੜੇ ਹੈਰਾਨ ਹੋ ਕੇ ਆਖਣ ਲੱਗੇ, ਇਹ ਕੈਸਾ ਅਣਜਾਣ ਬੰਦਾ ਆ ਗਿਆ ਹੈ।
ਇਹ ਕੈਸਾ ਅਣਜਾਣ ਬੰਦਾ ਆ ਗਿਆ, ਜਿਹੜਾ ਸ਼ਸਤਰਾਂ ਦੀ ਸਿੱਖਿਆ ਦੇ ਵਿਰੁੱਧ ਉਲਟੇ ਪਾਸੇ ਨੂੰ ਪਾਣੀ ਦੇ ਰਿਹਾ ਹੈ। ਲੋਕਾਂ ਦੀ ਭੀੜ ਇਕੱਠੀ ਹੋ ਗਈ। ਮੁਖੀ ਪੰਡਤਾਂ ਨੇ ਗੁਰੂ ਜੀ ਨੂੰ ਪੁੱਛਿਆ, "ਤੁਸੀਂ ਉਲਟੇ ਪਾਸੇ ਪਾਣੀ ਕਿਉਂ ਦੇ ਰਹੇ ਹੋ?" ਤੇ ਗੁਰੂ ਜੀ ਨੇ ਸਗੋਂ ਉਹਨਾਂ ਨੂੰ ਉਲਟਾ ਸਵਾਲ ਕਰ ਦਿੱਤਾ ਕਿ ਤੁਸੀਂ ਸਭ ਚੜ੍ਹਦੇ ਵੱਲ ਕਿਸ ਨੂੰ ਪਾਣੀ ਦੇ ਰਹੇ ਹੋ? ਲੋਕਾਂ ਦੇ ਕਹਿਣ ਉੱਤੇ ਉਹ ਸਭ ਪਿੱਤਰ ਲੋਕ ਵਿੱਚ ਪਿੱਤਰਾਂ ਨੂੰ ਪਾਣੀ ਭੇਜ ਰਹੇ ਹਨ। ਗੁਰੂ ਜੀ ਨੇ ਕਿਹਾ, "ਉਹ ਤਲਵੰਡੀ ਵਿੱਚ ਆਪਣੇ ਖੇਤਾਂ ਨੂੰ ਪਾਣੀ ਦੇ ਰਹੇ ਹਨ।" ਪੰਡਤਾਂ ਆਖਿਆ ਕਿ ਤੁਹਾਡਾ ਪਾਣੀ 300-400 ਮੀਲ ਤੱਕ ਦੂਰ ਤਲਵੰਡੀ ਨਹੀਂ ਪੁੱਜ ਸਕਦਾ। ਗੁਰੂ ਜੀ ਨੇ ਫਿਰ ਸਵਾਲ ਕੀਤਾ ਕਿ ਭਲਾ ਜੇ ਮੇਰਾ ਪਾਣੀ 300-400 ਮੀਲ ਦੂਰ ਨਹੀਂ ਪੁੱਜ ਸਕਦਾ, ਤਾਂ ਤੁਹਾਡਾ ਪਾਣੀ ਪਿੱਤਰ ਲੋਕ ਵਿੱਚ ਕਿਵੇਂ ਪੁੱਜੇਗਾ? ਜਿਸ ਪਿੱਤਰ ਲੋਕ ਬਾਰੇ ਤੁਹਾਡਾ ਵਿਸ਼ਵਾਸ ਹੈ, ਉਹ ਲੱਖਾਂ ਕੋਹਾਂ ਦੀ ਦੂਰੀ ਉੱਤੇ ਹੈ। ਗੁਰੂ ਜੀ ਨੇ ਇੰਨਾ ਕਹਿਣ ਦੀ ਦੇਰ ਹੀ ਸੀ ਕਿ ਲੋਕਾਂ ਨੂੰ ਆਪਣੀ ਉਕਾਈ ਦਾ ਪਤਾ ਲੱਗ ਪਿਆ ਕਿ ਪਿੱਤਰ ਲੋਕਾਂ ਨੂੰ ਪਾਣੀ ਭੇਜਣ ਦਾ ਕੰਮ ਇੱਕ ਵਿਅਰਥ ਕੰਮ ਹੈ। ਹਰਿਦੁਆਰ ਵਿੱਚ ਗੁਰੂ ਜੀ ਨੇ ਇੱਕ ਵੈਸ਼ਨਵ ਸਾਧੂ ਨੂੰ ਬਾਹਰ ਦੀ ਸੁੱਚ ਰੱਖਣ ਤੋਂ ਵਰਜਿਆ ਅਤੇ ਮਨ ਨੂੰ ਸ਼ੁਭ ਗੁਣਾਂ ਨਾਲ ਪਵਿੱਤਰ ਰੱਖਣ ਦੀ ਸਿੱਖਿਆ ਦਿੱਤੀ। ਇੱਕ ਦਿਨ ਸਵੇਰੇ ਹੀ ਵੈਸ਼ਨਵ ਸਾਧੂ ਨੇ ਉੱਥੇ ਚੌਂਕਾ ਬਣਾ ਕੇ ਪੋਚਾ ਫੇਰਿਆ ਤੇ ਚੌਂਕੇ ਦੇ ਚੌਗਿਰਦੇ ਕਾਰ ਕੱਢ ਦਿੱਤੀ। ਉਸ ਨੇ ਭੋਜਨ ਤਿਆਰ ਕਰਨ ਲਈ ਅੱਗ ਬਾਲੀ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਾਧੂ ਕੋਲ ਅੱਗ ਲਾਉਣ ਲਈ ਆਖਿਆ। ਮਰਦਾਨਾ ਜੀ ਜਦ ਸਾਧੂ ਦੇ ਚੌਂਕੇ ਕੋਲ ਗਏ ਤਾਂ ਉਹਨਾਂ ਨੂੰ ਪਰੇਸ਼ਾਨ।